ਬੇਟਾ, ਥੋੜਾ ਜ਼ਰਾ ਜੀ। ਇੱਧਰ ਜੀ। ਅੱਜ ਪਲੀਜ਼ ਸਾਹਮਣੇ।
ਪਿੱਛੋਂ ਜ਼ਰਾ, ਇਹ ਪਿੱਛੋਂ ਸਾਈਡ ਤੇ।
ਮੈਡਮ ਗੁਰਸ਼ਰਨ ਕੌਰ ਰੰਧਾਵਾ ਜਿੰਦਾਬਾਦ। ਮੈਡਮ ਗੁਰਸ਼ਰਨ ਕੌਰ ਰੰਧਾਵਾ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਪੂਜਾ ਗਰਗ ਜਿੰਦਾਬਾਦ। ਪੂਜਾ ਗਰਗ ਜਿੰਦਾਬਾਦ। ਮਹਿਲਾ ਸ਼ਕਤੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਮੈਡਮ ਗੁਰਸ਼ਰਨ ਕੌਰ ਰੰਧਾਵਾ ਜਿੰਦਾਬਾਦ। ਮੈਡਮ ਗੁਰਸ਼ਰਨ ਕੌਰ ਰੰਧਾਵਾ ਜਿੰਦਾਬਾਦ। ਰਾਹੁਲ ਗਾਂਧੀ, ਰਾਹੁਲ ਗਾਂਧੀ ਜਿੰਦਾਬਾਦ। ਮਹਿਲਾ ਕਾਂਗਰਸ ਜਿੰਦਾਬਾਦ। ਮਹਿਲਾ ਕਾਂਗਰਸ ਜਿੰਦਾਬਾਦ। ਨਾਰੀ ਸ਼ਕਤੀ ਜਿੰਦਾਬਾਦ। ਨਾਰੀ ਸ਼ਕਤੀ ਜਿੰਦਾਬਾਦ।
ਮਹਿਲਾ ਕਾਂਗਰਸ ਮਹਿਲਾ ਕਾਂਗਰਸ ਇੰਡੀਅਨ ਨੈਸ਼ਨਲ ਕਾਂਗਰਸ ਨਾਰੀ ਸ਼ਕਤੀ ਨਾਰੀ ਸ਼ਕਤੀ
ਜਿੰਦਾਬਾਦ। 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 ਜਿੰਦਾਬਾਦ।
ਰਾਜਾ ਵੜਿੰਗ ਰਾਜਾ ਵੜਿੰਗ ਜਤਿੰਦਰ ਸਿੰਗਲਾ
ਜਿੰਦਾਬਾਦ। ਫੋਟੋ ਕਰਾਓ। ਜਿੰਦਾਬਾਦ। ਹਾਂ, ਦਿਓ, ਆ ਜਾਓ ਜੀ। ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ। ਨਾਰੀ ਸ਼ਕਤੀ ਜਿੰਦਾਬਾਦ। ਨਾਰੀ ਸ਼ਕਤੀ ਜਿੰਦਾਬਾਦ।
ਸਾਹਮਣੇ।
ਚਲੋ ਜੀ, ਇਹ ਸਾਹਮਣੇ। ਓਕੇ, ਚਲੋ ਜੀ। ਚਲੋ ਬਈ, ਆਓ ਜੀ।
ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ, ਅਸੀਂ ਆਪਣੀ ਭੈਣ ਪੂਜਾ ਗਰਗ ਜੀ ਨੂੰ ਸਮਾਣਾ ਬਲਾਕ ਪ੍ਰੈਜ਼ੀਡੈਂਟ ਸਿਟੀ ਦਾ ਜਿਹੜਾ ਅਹੁਦਾ ਹੈ, ਉਹ ਅੱਜ ਦਿੱਤਾ ਹੈ। ਅੱਜ ਇਹਨਾਂ ਦੀ ਪ੍ਰੋਪਰ ਅਫੀਸ਼ੀਅਲ ਜਿਹੜੀ ਹੈਗੀ ਅਨਾਉਂਸਮੈਂਟ, ਅਪਾਇੰਟਮੈਂਟ ਹੋਈ ਹੈ। ਮੈਂ ਆਪਣੀ ਸਾਰੀਆਂ ਭੈਣਾਂ ਨੂੰ, ਪੂਜਾ ਜੀ ਨੂੰ ਤਾਂ ਦਿੰਨੀ ਆ ਵਧਾਈ, ਜਿੱਥੇ ਸਾਰੀਆਂ ਭੈਣਾਂ ਨੂੰ ਵਧਾਈ ਦਿੰਨੀ ਆ, ਉੱਥੇ ਕਾਂਗਰਸ ਪਾਰਟੀ ਨੂੰ ਅੱਜ ਬਹੁਤ ਬਹੁਤ ਧੰਨਵਾਦ ਵੀ ਕਰਦੀ ਹਾਂ ਕਿ ਉਹਨਾਂ ਨੇ ਇੱਕ ਸਾਡੀ ਬਹੁਤ ਹੀ ਮਿਹਨਤੀ, ਜੁਝਾਰੂ ਭੈਣ ਨੂੰ ਅੱਜ ਇਹ ਮੌਕਾ ਦਿੱਤਾ ਅੱਗੇ ਵਧਣ ਦਾ। ਔਰ ਪੂਰੀ ਆਸ ਤੇ ਉਮੀਦ ਦੇ ਨਾਲ ਅੱਜ ਤੁਹਾਡੇ ਸਾਹਮਣੇ ਖੜੀ ਹੋ ਕੇ ਗੱਲ ਕਰ ਰਹੀ ਹਾਂ ਕਿ ਮੈਨੂੰ ਪੂਰੀ ਉਮੀਦ ਹੈ ਸਾਡੀ ਭੈਣ ਕਾਂਗਰਸ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਣ ਲਈ ਕੋਈ ਕਸਰ ਨਹੀਂ ਛੱਡਣਗੇ। ਜੋ ਵੀ ਸਾਡੀ ਭੈਣਾਂ ਦੀਆਂ ਸਮੱਸਿਆਵਾਂ ਜਾਂ ਜੋ ਵੀ ਸਾਡੀ ਕਾਂਗਰਸ ਪਾਰਟੀ ਦਾ ਸੰਦੇਸ਼ ਹੈ, ਉਹ ਇਹ ਜ਼ਰੂਰ ਪੂਰਨ ਤੌਰ ਤੇ ਪੂਰਾ ਕਰਨਗੇ। ਨਾਲ ਹੀ ਮੈਂ ਪਿੱਛੇ ਜਿਹੇ ਇੱਕ ਨਵੀਂ ਅਪਾਇੰਟਮੈਂਟ ਸਾਡੇ ਜ਼ਿਲ੍ਹਾ ਪਟਿਆਲਾ ਦੀ ਦਿਹਾਤੀ ਦੀ ਪ੍ਰਧਾਨ ਦੀ ਕੀਤੀ ਹੈ। ਉਹਨਾਂ ਦੇ ਮਦਰ ਇਨ ਲਾਅ, ਜੋ ਕਿ ਬਹੁਤ ਪੁਰਾਣੇ ਮਹਿਲਾ ਕਾਂਗਰਸ 'ਚ ਕੰਮ ਕਰ ਰਹੇ ਨੇ, ਮੇਰੇ ਨਾਲ ਹੈ। ਅੱਜ ਕੋਈ ਜ਼ਰੂਰੀ ਉਹਨਾਂ ਦੀ ਇੰਟਰਵਿਊ ਸੀ, ਉਹ ਆ ਨਹੀਂ ਸਕੇ, ਇਸ ਕਰਕੇ ਮੈਂ ਉਹਨਾਂ ਦੀ ਵੀ ਹਾਜ਼ਰੀ ਲਵਾਉਣੀ ਆ ਤੇ ਆਪਣੀ ਸਾਰੇ ਸੀਨੀਅਰ ਟੀਮ ਦੇ ਵਿੱਚ ਸਿਮਰਜੀਤ ਕੌਰ ਜੀ, ਭੁਪਿੰਦਰ ਕੌਰ ਜੀ, ਸਭ ਦਾ ਧੰਨਵਾਦ ਕਰਦੀ ਹਾਂ।
ਜਿਹੜੀ ਨਿਯੁਕਤੀ ਹੈ, ਇਕੱਲੀ ਪੂਜਾ ਜੀ ਨੂੰ ਦਿੱਤੀ ਹੈ ਕਿ ਹੋਰ ਵੀ ਕਿਸੇ?
ਅੱਜ ਇਕੱਲੇ ਪੂਜਾ ਜੀ ਨੂੰ ਦਿੱਤੀ ਹੈ ਜੀ। ਹੁਣ ਜੋ ਸਾਡਾ ਇਹ ਸੰਗਠਨ ਦਾ ਜੋ ਅੱਗੇ ਢਾਂਚਾ ਹੈ ਬਲਾਕ ਦਾ, ਉਹ ਇਹ ਤਿਆਰ ਕਰਨਗੇ, ਉਹਨੂੰ ਮੈਂ ਅਪਰੂਵਲ ਦਊਂਗੀ। ਅਸੀਂ ਆਪਣੇ ਅਲਕਾ ਲਾਂਬਾ ਜੀ ਤੱਕ ਉਹ ਅਪਰੂਵਲ ਲਈ ਭੇਜਾਂਗੇ।
ਠੀਕ ਹੈ, thank you.
ਧੰਨਵਾਦ ਜੀ।
ਦੇਖੋ।
ਬੋਲੋ, ਬੋਲੋ।
ਦੇਖੋ, ਇਹ ਤਾਂ ਸਾਰੇ ਦੇ ਸੰਯੋਗ ਨਾਲ ਹੀ ਚੱਲੇਗਾ। ਦੇਖੋ, ਮੈਂ ਧੰਨਵਾਦ ਦਿੰਦੀ ਹਾਂ ਕਾਂਗਰਸ ਦੀ ਮਹਿਲਾ ਤੇ ਸਾਰੇ ਆਪਣੇ ਜਿੰਨੇ ਭੈਣ ਭਰਾ ਆ ਸਭ ਨੂੰ, ਤੇ ਬਾਕੀ ਜਿੰਨੀ ਮੇਰੇ ਕੋਲ ਹੋਏਗੀ ਓਨੀ ਕਰਾਂਗੀ।
ਆਜੋ ਟਿੰਕਾ ਜੀ।
ਹਾਂ, ਠੀਕ ਹੈ ਜੀ, ਤੁਹਾਡੀ ਮਿਹਨਤ ਸਦਕਾ ਜਿਹੜਾ
ਕੋਈ ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਅੱਜ ਮੇਰੇ ਵਾਰਡ ਨੰਬਰ 10 ਦੇ ਵਿੱਚ ਇੱਕ ਮਹਿਲਾ ਜਿਹੜੀ ਹੈਗੇ ਨੇ ਆਪਣੇ, ਉਹ ਲੇਡੀਜ਼ ਹੈ, ਉਹ ਕਾਂਗਰਸ ਪਾਰਟੀ ਨਾਲ ਸਾਡੇ ਜੁੜੇ ਨੇ, ਉਹਨਾਂ ਨੂੰ ਅਸੀਂ ਮਹਿਲਾ ਮੰਡਲ ਦਾ ਪ੍ਰਧਾਨ ਬਣਾਇਆ ਹੈ। ਤੋ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਮੈਡਮ ਗੁਰਸ਼ਰਨ ਕੌਰ ਰੰਧਾਵਾ ਜੀ ਦਾ ਧੰਨਵਾਦ ਕਰਦੇ ਹਾਂ ਤੇ ਉਧਰ ਮੈਡਮ ਅਲਕਾ ਲਾਂਬਾ ਜੀ ਦਾ ਧੰਨਵਾਦ ਕਰਦੇ ਹਾਂ, ਜਿਹਨੇ ਸਾਡੀ ਹਾਈ ਕਮਾਨ ਨੇ ਸਾਡੀ ਉੱਪਰ ਤੱਕ ਜਿਹੜੀ ਆਵਾਜ਼ ਹੈ ਉਹ ਨੀਚੇ ਤੱਕ ਪਹੁੰਚਾਈ ਹੈ ਵੀ ਹਾਂ, ਮਹਿਲਾ ਉਰੇ ਜ਼ਰੂਰਤ ਹੈ ਸਮਾਣੇ ਦੇ ਵਿੱਚ। ਦੇਖੋ, ਕੰਮਾਂ ਕਾਰਾਂ ਦੇ ਬਹੁਤ ਹੁੰਦੇ ਨੇ। ਮੈਂ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਰੀਆਂ ਮੇਰੇ ਭੈਣਾਂ ਨੂੰ ਵੀ ਘਰਾਂ ਦੇ ਕੰਮ ਤਾਂ ਬਹੁਤ ਕਰਦੇ ਆਪਾਂ, ਵੀ ਥੋੜ੍ਹਾ ਮੋਟਾ ਸਮਾਜ ਸੇਵਾ ਦੇ ਵਿੱਚ ਆਪਣਾ ਬਾਹਰ ਅੱਗੇ ਯੋਗਦਾਨ ਦੇਣ। ਆਉਣ ਵਾਲੀ ਸਰਕਾਰ ਤੁਹਾਨੂੰ ਪਤਾ 1.5 ਸਾਲ ਬਾਅਦ ਸਾਡੀ ਕਾਂਗਰਸ ਪਾਰਟੀ ਸਰਕਾਰ ਬਣਨ ਜਾ ਰਹੀ ਹੈ ਤੇ ਵੱਧ ਤੋਂ ਵੱਧ ਮੈਂ ਬੇਨਤੀ ਕਰਦਾ ਸਾਡੇ ਨੌਜਵਾਨਾਂ ਨੂੰ, ਸਾਡੇ ਭੈਣ ਭਰਾਵਾਂ ਨੂੰ ਕਾਂਗਰਸ ਪਾਰਟੀ ਨਾਲ ਵੱਧ ਤੋਂ ਵੱਧ ਅੱਗੇ ਜੁੜਨ। ਤੇ ਮੈਂ ਇੱਕ ਵਾਰ ਸਾਡੀ ਭੈਣ ਨੂੰ ਪ੍ਰਧਾਨ ਬਣੇ ਨੂੰ ਲੱਖ ਲੱਖ ਵਧਾਈ ਵੀ ਦਿੰਦਾ ਤੇ ਮੈਂ ਤਾਂ ਆਸ ਵੀ ਕਰਦਾ ਵੀ ਇਹ ਅੱਗੇ ਤੋਂ ਅੱਗੇ ਸਾਡੀ ਪਾਰਟੀ ਨਾਲ ਅੱਗੇ ਜਿਹੜਾ ਸਾਡਾ ਗ੍ਰਾਫ ਹੈ ਸਾਡਾ ਵਧਾਉਣਗੇ ਤੇ ਵੱਧ ਤੋਂ ਮਿਹਨਤ ਕਰਕੇ ਸਾਡਾ ਨਾਮ ਉੱਚਾ ਕਰਨਗੇ।
ਅਮਰਨਾਥ ਵਾਲੇ ਪ੍ਰਗਟ ਹੋ ਗਏ।
Excuse me, ma'am.
ਇੱਧਰ ਆ ਸਾਹਮਣੇ। ਆਓ ਜੀ। ਆਓ, ਕੁਰਸੀ ਵੀ ਹੈ ਪਿੱਛੇ। ਇਹਦੇ ਬਾਅਦ ਕਰਦਾ। ਸਾਰੇ ਸਾਇਲੈਂਟ ਹੋ ਜੀ ਇੱਕ ਮਿੰਟ। ਸ਼ਰਨ ਕੌਰ ਰੰਧਾਵਾ ਜੀ, ਜਿਹੜੇ ਮਹਿਲਾ ਮੰਡਲ ਕਾਂਗਰਸ ਦੇ ਪ੍ਰਧਾਨ ਨੇ ਸਟੇਟ ਦੇ, ਅੱਜ ਆਪਣੇ ਵਿੱਚ ਪਹੁੰਚੇ ਨੇ। ਇਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਆ। ਇਹਨਾਂ ਦੀ ਮਿਹਨਤ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਇੱਕ ਲੇਡੀ ਘਰ ਦੇ ਵਿੱਚ ਕੰਮ ਕਰਦੀ ਹੈ, ਉਹ ਪੰਜਾਬ ਦੇ ਵਿੱਚ ਪੂਰੇ ਆਪਣੇ ਸਾਰੇ ਨਾਲ ਲੈ ਕੇ ਚੱਲ ਰਹੀ ਹੈ। ਤੁਸੀਂ ਭੈਣਾਂ ਸਾਰੀਆਂ ਆਏ ਹੋ, ਤੁਹਾਨੂੰ ਨਾਲ ਲੈ ਕੇ, ਤੁਹਾਨੂੰ ਜੀ ਆਇਆਂ ਕਹਿਣ ਵਾਸਤੇ, ਤੁਹਾਨੂੰ ਨਾਲ ਤੋਰਨ ਵਾਸਤੇ ਤੁਹਾਡੇ ਨਾਲ ਰੂਬਰੂ ਹੋਏ ਨੇ। ਮੈਂ ਸਭ ਨੂੰ ਬੇਨਤੀ ਕਰਦਾ, ਸਾਡੇ ਭੈਣਾਂ ਨੂੰ ਬੇਨਤੀ ਕਰਦਾ, ਇਹ ਕਾਂਗਰਸ ਪਾਰਟੀ ਦੇ ਪ੍ਰੈਜ਼ੀਡੈਂਟ ਨੇ, ਇਹ ਮਹਿਲਾ ਮੰਡਲ ਦੇ ਪੰਜਾਬ ਦੇ, ਤੁਹਾਨੂੰ ਇਸੇ ਕਰਕੇ ਬੁਲਾਇਆ ਵੀ ਤੁਸੀਂ ਵੱਧ ਤੋਂ ਵੱਧ ਲੇਡੀਜ਼, ਆਪਾਂ ਘਰੇ ਵੀ ਕੰਮ ਕਰਦੇ ਆ, ਵੀ ਘਰਾਂ ਤੋਂ ਥੋੜ੍ਹਾ ਬਾਹਰ ਨਿਕਲ ਕੇ, ਘਰਾਂ ਤੋਂ ਪਿੱਛੇ ਹਟ ਕੇ ਥੋੜ੍ਹਾ ਜਿਹਾ ਆਪਾਂ ਸਮਾਜ ਲਈ ਸੇਵਾ ਕਰ ਸਕੀਏ। ਜਿਵੇਂ ਸਾਡੀ ਭੈਣ ਪੂਜਾ ਗਰਗ ਜੀ, ਇਹ ਸਮਾਜ ਸੇਵਾ ਵਿੱਚ ਵਿਚਰ ਰਹੇ ਨੇ। ਇਹਨਾਂ ਦੇ ਕਹਿਣ ਤੇ, ਕੁਝ ਮੇਰੇ ਕਹਿਣ ਤੇ ਸਾਰੇ ਤੁਸੀਂ ਆਏ ਹੋ, ਤੁਹਾਡਾ ਵੀ ਜੀ ਆਇਆਂ ਨੂੰ ਧੰਨਵਾਦ ਕਰਦਾ। ਤੇ ਅਸੀਂ ਭੈਣ ਜੀ ਦੀ ਬਦੌਲਤ ਪੂਜਾ ਗਰਗ ਜੀ ਨੂੰ ਜਿਹੜਾ ਸਮਾਣੇ ਦਾ, ਜਿਹੜਾ ਕਾਂਗਰਸ ਦਾ ਸਮਾਣੇ ਦਾ ਪ੍ਰਧਾਨ ਚੁਣਨ ਲੱਗਿਆ ਮਹਿਲਾ ਮੰਡਲ ਦਾ, ਤੋ ਮੈਂ ਮਹਿਲਾ ਕਾਂਗਰਸ ਦਾ, ਤੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਪੂਜਾ ਜੀ ਨਾਲ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਚੱਲੋਗੇ। ਇਹਨਾਂ ਟੀਮ ਜਿਹੜੀ ਇਹ ਆਪ ਬਣਾਉਣਗੇ, ਅੱਜ ਭੈਣ ਜੀ ਲੈਟਰ ਦੇਣਗੇ ਪਾਰਟੀ ਵੱਲੋਂ, ਹਾਈ ਕਮਾਂਡ ਵੱਲੋਂ, ਆਪਣੇ ਵੱਲੋਂ। ਇਹਨਾਂ ਨੂੰ ਪੂਰੇ ਸਮਾਣੇ ਦੀ ਕਮਾਨ ਲੇਡੀਜ਼ ਦੀ, ਮਹਿਲਾ ਕਾਂਗਰਸ ਦੀ, ਇਹਨਾਂ ਨੂੰ ਕਮਾਨ ਸਮਾਣੇ ਦੀ ਸੰਭਾਲਣੀ ਇਹਨਾਂ ਨੂੰ। ਤੁਸੀਂ ਵੱਧ ਤੋਂ ਵੱਧ ਨਾਲ ਸਾਥ ਦਿਓ।
ਕੋਈ ਵੀ ਭੈਣ ਜੀ ਦਾ ਮੋਬਾਈਲ ਨੰਬਰ ਤੁਸੀਂ ਲੈ ਲਿਓ, ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੰਮ ਹੋਵੇ, ਭੈਣ ਜੀ ਲੀਡਰ ਨਹੀਂ ਹੈ ਇਹ, ਤੁਸੀਂ ਲੀਡਰ ਹੋ। ਜਦੋਂ ਵੀ ਫੋਨ ਕਰੋਗੇ ਤੁਹਾਡੇ ਵਿੱਚ ਹਾਜ਼ਰ ਹੋਣਗੇ। ਪਹਿਲਾਂ ਵੀ ਅਸੀਂ ਕਈ ਸਾਲਾਂ ਤੋਂ 25-30 ਸਾਲਾਂ ਤੋਂ ਸੇਵਾ ਕਰਦੇ ਹੋਵੇ, ਜਦੋਂ ਵੀ ਕੋਈ ਯਾਦ ਕਰਦਾ ਭੈਣ ਜੀ ਦੁੱਖ ਸੁੱਖ ਦੇ ਵਿੱਚ ਹਰ ਸਮੇਂ ਹਰੇਕ ਨਾਲ ਖੜਦੇ ਨੇ। ਤੁਹਾਡੀ ਸਾਲ ਡੇਢ ਸਾਲ ਬਾਅਦ ਤੁਹਾਡੀ ਸਰਕਾਰ ਆਉਣ ਵਾਲੀ ਸਰਕਾਰ ਤੁਹਾਡੀ ਉਹ ਹੈ, ਤੁਸੀਂ ਸਰਕਾਰ ਬਣਾਉਣੀ ਹੈ। ਤਾਂ ਹੁਮ ਹੁਮਾ ਕੇ ਆਪਾਂ ਮੈਡਮ ਗੁਰਸ਼ਰਨ ਕੌਰ ਜੀ ਦਾ ਹੱਥ ਮਜ਼ਬੂਤ ਕਰੀਏ, ਨਾਲੇ ਸਾਡੀ ਭੈਣ ਪੂਜਾ ਜੀ ਦੇ ਕਰੀਏ। ਕੱਲ੍ਹ ਨੂੰ ਇਹਨਾਂ ਨੇ ਵੀ ਆਪਣੇ ਸਮਾਜ ਦੇ ਵਿੱਚ ਵਿਚਰਨਾ, ਇਹਨਾਂ ਨੂੰ ਵੀ ਕੱਲ੍ਹ ਨੂੰ ਆਪਾਂ ਵੱਡੀਆਂ ਬੁਲੰਦੀਆਂ ਤੇ ਪਹੁੰਚਾਈਏ। ਤੇ ਹੁਣ ਮੈਂ ਬੇਨਤੀ ਕਰਦਾ ਸਾਡੀ ਭੈਣ ਗੁਰਸ਼ਰਨ ਕੌਰ ਰੰਧਾਵਾ ਜੀ ਨੂੰ ਤੇ ਤੁਹਾਡਾ ਦੋ ਸ਼ਬਦ ਸਾਂਝੇ ਕਰਨਗੇ। ਭੈਣ ਜੀ ਗੁਰਸ਼ਰਨ ਕੌਰ ਰੰਧਾਵਾ ਜੀ।
ਪਰਮ ਸਤਿਕਾਰਯੋਗ ਮੇਰੀਆਂ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਅੱਜ ਇਸ ਕਾਂਗਰਸ ਪਾਰਟੀ ਦੇ ਪ੍ਰੋਗਰਾਮ 'ਚ ਆਏ ਹੋ। ਮੈਂ ਤੁਹਾਡਾ ਆਪਣੀ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਤੁਹਾਨੂੰ ਜੀ ਆਇਆਂ ਕਹਿੰਦੀ ਹਾਂ ਤੇ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦੀ ਹਾਂ, ਆਪਣੀ ਭੈਣ ਨੂੰ ਵਧਾਈ ਦਿੰਦੀ ਹਾਂ, ਜਿਨ੍ਹਾਂ ਨੇ ਕਾਂਗਰਸ ਪਾਰਟੀ ਦਾ ਇਹ ਬਲਾਕ ਸਮਾਣਾ ਦੀ ਸਿਟੀ ਦਾ ਜਿਹੜਾ ਅਹੁਦਾ ਹੈ, ਉਹ ਅੱਜ ਲੈ ਕੇ ਸਾਡੇ ਵਿੱਚ ਸਾਡੀ ਪਾਰਟੀ ਦੀ ਸਾਡੀਆਂ ਭੈਣਾਂ ਦੇ ਨਾਲ ਮਿਲ ਕੇ ਜੋ ਵੀ ਇੱਥੇ ਇਸ ਸਮਾਣਾ ਸ਼ਹਿਰ ਦੇ ਵਿੱਚ ਕੰਮ ਕਰਨਾ ਹੈ ਸੀ, ਉਹਦੇ ਲਈ ਆਪਣੀ ਭੈਣ ਨੂੰ ਤਾਕਤ ਦੇਣ ਲਈ ਸਾਡੇ ਆਲ ਇੰਡੀਆ ਦੇ ਪ੍ਰਧਾਨ, ਰਾਸ਼ਟਰੀ ਪ੍ਰਧਾਨ ਮੈਡਮ ਅਲਕਾ ਲਾਂਬਾ ਜੀ, ਸਾਡੇ ਪੀਸੀਸੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਔਰ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਨੇ ਜੋ ਜ਼ਿੰਮੇਵਾਰੀ ਮੈਨੂੰ ਦਿੱਤੀ, ਅੱਗੇ ਮੈਂ ਇਹ ਸਾਰੀ ਆਪਣੀ ਜ਼ਿੰਮੇਵਾਰੀ ਆਪਣੀ ਭੈਣਾਂ 'ਚ ਵੰਡੀ। ਸੋ ਉਸੇ ਦੇ ਤਹਿਤ ਕੱਲ ਮੈਂ ਮਾਛੀਵਾੜਾ ਦੇ ਵਿੱਚ ਸਿਟੀ ਮਾਛੀਵਾੜਾ ਦੀ ਬਲਾਕ ਦੀ ਪ੍ਰੈਜ਼ੀਡੈਂਟ ਅਪੁਆਇੰਟ ਕਰਕੇ ਆਏ ਹਾਂ, ਜਿਹੜੇ ਕਿ ਕਾਂਗਰਸ ਪਾਰਟੀ ਦੇ ਪੰਜ ਵਾਰ ਦੇ ਮਾਛੀਵਾੜਾ ਦੇ ਐਮਸੀ ਨੇ। ਛੇਵੀਂ ਵਾਰ ਇਸ ਸਰਕਾਰ ਨੇ ਉਹਨਾਂ ਦੇ ਕਾਗਜ਼ ਰਿਜੈਕਟ ਕਰਤੇ, ਡਰ ਗਏ ਸਾਡੀਆਂ ਭੈਣਾਂ ਤੋਂ ਇਹ ਦੂਜੀਆਂ ਪਾਰਟੀਆਂ। ਸੋ ਉਹਨਾਂ ਨੂੰ ਬਣਨ ਹੀ ਨਹੀਂ ਦਿੱਤਾ। ਨਹੀਂ ਮੇਰੀ ਤਾਂ ਮੈਂ ਉਹਨਾਂ ਨੂੰ ਕੱਲ ਵੀ ਕਿਹਾ ਕਿ 6 ਵਾਰ ਦੇ ਉਹ ਐਮਸੀ ਨੇ। ਬਹੁਤ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਆਪਣੀ ਭੈਣ ਪੂਜਾ ਗਰਗ ਜੀ, ਜਿਨ੍ਹਾਂ ਨੂੰ ਬਹੁਤ ਹੀ ਅਸੀਂ, ਮੈਂ ਕਹੂੰਗੀ ਇੱਥੇ ਦੀ ਜਿਹੜੀ ਲੋਕਲ ਸਾਡੀ ਕਾਂਗਰਸ ਹੈ, ਸਾਡੇ ਭਰਾ ਵੀ ਨੇ ਨਾਲ, ਇਹਨਾਂ ਦੀ ਪਾਰਖੂ ਅੱਖ 'ਚ ਦੇਖ ਕੇ ਕਿ ਸਾਡੀ ਭੈਣ ਬਹੁਤ ਹੀ ਮਜ਼ਬੂਤੀ ਦੇ ਨਾਲ ਇਸ ਸੰਗਠਨ ਨੂੰ ਅੱਗੇ ਲੈ ਕੇ ਜਾਊਗੀ, ਕਾਂਗਰਸ ਪਾਰਟੀ ਦਾ ਘਰ ਘਰ ਪ੍ਰਚਾਰ ਕਰੂਗੀ। ਤੇ 27 ਦੇ ਵਿੱਚ ਭੈਣਾਂ, ਮੈਂ ਇੱਕ ਇੱਥੇ ਗੱਲ ਖੁਸ਼ੀ ਨਾਲ ਕਹੂੰਗੀ ਕਿ 2017 ਦਾ ਜਦੋਂ ਇਲੈਕਸ਼ਨ ਆਇਆ ਸੀ, ਭੈਣਾਂ ਦਾ ਵੱਡਾ ਯੋਗਦਾਨ ਸੀ। ਜਦੋਂ ਵੀ ਸਾਡੀ ਪਾਰਟੀ ਜਿੱਤੀ ਆ, ਉਹ 'ਚ ਭੈਣਾਂ ਦਾ ਵੱਡਾ ਯੋਗਦਾਨ ਹੁੰਦਾ ਹੈ। ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਦੱਸਦਿਆਂ ਕਿ ਸਮਾਣਾ ਦੇ ਵਿੱਚ ਪੁਰਸ਼ਾਂ ਨਾਲੋਂ ਭੈਣਾਂ ਦੀਆਂ ਵੋਟਾਂ ਜ਼ਿਆਦਾ ਨੇ। ਮੈਂ ਡਾਟਾ ਕੱਢ ਕੇ ਦੇਖਿਆ।
ਮਹਿਲਾ ਸ਼ਕਤੀ ਜਿੰਦਾਬਾਦ, ਮਹਿਲਾ ਸ਼ਕਤੀ ਜਿੰਦਾਬਾਦ।
ਤੇ ਅੱਜ ਆਪਾਂ ਇਹ ਭੈਣ ਨੂੰ ਅਹੁਦਾ, ਆਪਾਂ ਸਾਰਿਆਂ ਨੇ ਇਹਨਾਂ ਨੂੰ ਲੈਟਰ ਦੇਣਾ ਹੈ। ਸਾਰੇ ਤੁਸੀਂ ਵਧਾਈ ਦੇ ਪਾਤਰ ਹੋ। ਦੇਖੋ ਨਾ ਮੈਂ ਇਕੱਲੀ ਕੁਛ ਆ, ਨਾ ਇਹ ਇਕੱਲੇ ਕੁਛ ਨੇ, ਆਪਾਂ ਸਾਰੇ ਟੀਮ ਰਲ ਕੇ ਕਾਂਗਰਸ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਾਂ ਆਪਣੀ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ ਹੈ। ਇਹ ਉਹ ਪਾਰਟੀ ਹੈ ਸਾਡੇ ਇੰਦਰਾ ਗਾਂਧੀ ਜੀ, ਜਿਹੜੀ ਇੱਕ ਦੇਸ਼ ਦੀ ਪ੍ਰਧਾਨ ਮੰਤਰੀ ਸੀ, ਆਇਰਨ ਲੇਡੀ, ਉਹ ਵੀ ਇਹ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਨੇ। ਰਾਜੀਵ ਗਾਂਧੀ ਜੀ ਨੂੰ ਵੀ ਯਾਦ ਕਰਦੀ ਹਾਂ ਕਿ ਉਹਨਾਂ ਨੇ ਭੈਣਾਂ ਨੂੰ ਬਰਾਬਰ ਦੇ ਜਿਹੜੇ ਹੱਕ ਦਿੱਤੇ ਨੇ, ਉਹਦੇ ਕਰਕੇ ਅੱਜ ਅਸੀਂ ਸਾਰੀਆਂ ਭੈਣਾਂ ਪਾਰਟੀ ਦੇ ਵਿੱਚ ਮਜ਼ਬੂਤੀ ਨਾਲ ਖੜੀਆਂ। ਦਰਦ ਸਮਝ ਕੇ ਉਹਨਾਂ ਨੂੰ ਨਾਲ ਲੈ ਕੇ ਚੱਲ ਰਹੇ ਨੇ ਕਿ ਆਉਣ ਵਾਲੀ ਜਿਹੜੀ ਅੱਧੀ ਆਬਾਦੀ ਹੈ ਸਾਡੀ, ਅੱਧੀ ਆਬਾਦੀ ਪੂਰਾ ਹੱਕ ਦਿਵਾਉਣ ਦੇ ਲਈ ਲੱਗੇ ਹੋਏ ਨੇ। ਉਹਨਾਂ ਦਾ ਵੀ ਅਸੀਂ ਅੱਜ ਇੱਥੇ ਧੰਨਵਾਦ ਕਰਦੇ ਹਾਂ ਆਪਣੀ ਸਾਰੀ ਕਾਂਗਰਸ ਦੀ ਲੀਡਰਸ਼ਿਪ ਦਾ। ਬਹੁਤ ਗੱਲਾਂ ਕਰਨ ਨੂੰ ਦਿਲ ਕਰਦਾ ਹੈ, ਗਰਮੀ ਬਹੁਤ ਹੈ, ਤਿਉਹਾਰ ਆਉਣ ਵਾਲਾ ਹੈ ਅੱਗੇ ਰੱਖੜੀ ਦਾ, ਸਾਰੀਆਂ ਭੈਣਾਂ ਨੇ ਆਪਣੇ ਘਰੋਂ ਕੰਮ ਛੱਡ ਕੇ ਤੁਸੀਂ ਸਾਰੇ, ਦੇਖੋ ਜੀ, ਇੱਕ ਜੇ ਸਾਨੂੰ ਘਰੋਂ ਜੈਂਟਸ, ਸਾਡੇ ਬੱਚੇ, ਸਾਡੇ ਸੱਸ ਸਹੁਰਾ, ਸਾਡੇ ਪਤੀ ਪਰਮਿਸ਼ਨ ਦਿੰਦੇ ਨੇ ਤਾਂ ਹੀ ਅਸੀਂ ਬਾਹਰ ਨਿਕਲਦੇ ਆ। ਸੋ ਵੀਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਭੈਣ ਨੂੰ ਹੌਸਲਾ ਦਿੱਤਾ, ਕਾਂਗਰਸ ਪਾਰਟੀ ਦੀ ਸੇਵਾ ਕਰਨ ਦੇ ਲਈ ਸਾਡੀ ਟੀਮ 'ਚ ਜੋੜਿਆ। ਮੈਂ ਤੁਹਾਡਾ ਵੀ ਧੰਨਵਾਦ ਕਰਦੀ ਹਾਂ। ਸਾਰੇ ਸਾਡੇ ਇੱਥੇ ਟਿੰਕਾ ਵੀਰ ਜੀ, ਵਿਜੇ ਅਗਰਵਾਲ ਜੀ, ਨਵੀਨ ਜੀ, ਵਿਪਨ, ਸਾਡਾ ਭਰਾ ਕਰਮਾ, ਇਹਨਾਂ ਨੂੰ ਵੀ ਵਧਾਈ ਦਿੰਦੇ ਆ। ਇਹਨਾਂ ਨੂੰ ਵੀ ਪਰਸੋਂ ਚੌਥੇ ਜਿਹੜਾ ਹੈ ਐਸਸੀ ਸੈੱਲ ਦਾ ਤੇ ਬਲਾਕ ਦੇ ਜਿਹੜੇ ਪ੍ਰੈਜ਼ੀਡੈਂਟ ਬਣਾਏ ਨੇ, ਇਹਨਾਂ ਨੂੰ ਵੀ ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਇਹਨਾਂ ਨੂੰ ਵੀ ਅਹੁਦਾ ਮਿਲਿਆ। ਕਰਦੀ ਹਾਂ ਪੁਰਸ਼ੋਤਮ ਵੀਰ ਜੀ ਦਾ, ਦੇਵਕੀ ਵੀਰ ਜੀ ਦਾ, ਜਵੰਦਾ ਜੀ ਦਾ, ਸਾਰੀ ਪ੍ਰੈਸ ਦਾ ਤੇ ਉਸ ਤੋਂ ਬਾਅਦ ਧੰਨਵਾਦ ਜਿਹੜੀਆਂ ਮੇਰੀਆਂ ਮਾਵਾਂ, ਭੁਪਿੰਦਰ ਕੌਰ ਜੀ ਕੌਰਜੀ ਵਾਲਾ ਸਟੇਟ ਦੇ ਵਿੱਚ, ਇਹਨਾਂ ਨੂੰ ਬੁਖਾਰ ਸੀ ਪਰ ਮੈਂ ਕਿਹਾ ਨਹੀਂ, ਅੱਜ ਆਪਣਾ ਫੰਕਸ਼ਨ ਹੈ, ਤੁਸੀਂ ਅੱਧੇ ਘੰਟੇ ਲਈ ਆ ਜਾਓ, ਮੇਰੇ ਤੋਂ ਪਹਿਲਾਂ ਪਹੁੰਚ ਗਏ। ਸਾਹਮਣੇ ਬੈਠੇ ਸਿਮਰਜੀਤ ਕੌਰ ਜੀ, ਜਦੋਂ ਤੋਂ ਮੈਂ ਮਹਿਲਾ ਕਾਂਗਰਸ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਅਲਕਾ ਲਾਂਬਾ ਜਿੰਦਾਬਾਦ!
ਗੁਰਸ਼ਰਨ ਰੰਧਾਵਾ ਜਿੰਦਾਬਾਦ! ਗੁਰਸ਼ਰਨ ਰੰਧਾਵਾ।